ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਨੌਜਵਾਨ ਕੁੜੀ ਅੱਧੀ ਰਾਤ ਨੂੰ ਇਕੱਲੀ ਸੜਕ ਤੇ ਤੁਰੀ ਆਉਂਦੀ ਹੈ ਤੇ ਪਿੱਛੇ ਉਸਦੇ ਕੁੱਤੇ ਵੀ ਭੌਂਕਦੇ ਨੇ, ਪਰ ਇਹ ਲੜਕੀ ਕੋਈ ਵੀ ਪਰਵਾਹ ਨਹੀਂ ਕਰਦੀ ਅਤੇ ਦੇਖਦੇ ਦੇਖਦੇ ਇਹ ਸੜਕ ਤੇ ਜਾ ਰਹੀ ਲੜਕੀ ਅਚਾਨਕ ਗਾਇਬ ਹੋ ਗਈ, ਜਿਸ ਤੋਂ ਬਾਅਦ ਇਹ ਤਸਵੀਰਾਂ ਦੇਖ ਕੇ ਮਾਪਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। ਜ਼ਰਾ ਗੌਰ ਨਾਲ ਇਹਨਾਂ ਤਸਵੀਰਾਂ ਨੂੰ ਦੇਖੋ, ਫਿਰ ਦੱਸਦੇ ਹਾਂ ਪੂਰਾ ਮਾਮਲਾ।
ਆਹ ਵੇਖਿਆ ਹੀ ਕੋਈ ਨਹੀਂ। ਵੇਖ ਲੈ ਫਿਰ ਕੁੱਤਿਆਂ ਨੂੰ, ਕੁੱਤਿਆਂ ਦਾ ਪਤਾ ਹੀ ਕੋਈ ਨਹੀਂ ਮੈਨੂੰ ਪਿੰਡ।
ਫਿਰੋਜ਼ਪੁਰ ਦੇ ਪਿੰਡ ਜਲੋਕੇ ਦੀ ਰਹਿਣ ਵਾਲੀ 14 ਸਾਲਾ ਅੰਜੂ ਨਾਮ ਦੀ ਲੜਕੀ ਸ਼ੱਕੀ ਹਾਲਾਤਾਂ ਦੇ ਵਿੱਚ ਗਾਇਬ ਹੋ ਗਈ, ਜਿਸ ਦਾ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗਿਆ। ਪਰਿਵਾਰ ਦੇ ਮੁਤਾਬਿਕ ਅੰਜੂ ਪਬਜੀ ਗੇਮ ਖੇਡਣ ਦੀ ਆਦੀ ਸੀ ਅਤੇ ਉਹ ਅਕਸਰ ਪਬਜੀ ਗੇਮ ਖੇਡਦੀ ਰਹਿੰਦੀ ਸੀ।
ਅੰਜੂ।
ਅੰਜੂ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਜੱਲੋ ਕਾ ਬਾਹਰ ਟਾਣੀ ਤੋਂ, ਜਟਾਣੀ।
ਟਾਹਣੀ ਹੈ ਬਾਹਰ। ਹਾਂ, ਕੀ ਹੋਇਆ ਕੀ?
ਬਸ ਸਵੇਰੇ ਤੜਕੇ 4 ਵਜੇ ਤੁਰ ਗਈ ਇਹ ਘਰੋਂ, ਡਿਪਰੈਸ਼ਨ ਹੈਗਾ ਸੀ ਉਹਨੂੰ।
ਲੜਕੀ ਨਾਬਾਲਗ?
ਹਾਂਜੀ।
ਕਿੰਨੀ ਉਮਰ?
8 14 ਸਾਲਾਂ ਦੀ ਸੀ।
ਕਿਹੜੀ ਕਲਾਸ ਪੜ੍ਹਦੀ?
8ਵੀਂ ਕਲਾਸ ਚ ਪੜ੍ਹਦੀ ਸੀ।
ਤੇ ਕੀ ਗੱਲਬਾਤ ਹੋਈ?
ਕੁਛ ਵੀ ਨਹੀਂ ਵੀਰੇ, ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ।
ਨੀਂਦ ਵਿੱਚ ਉੱਠ ਕੇ ਚਲੀ ਗਈ?
ਹਾਂਜੀ। ਹਾਂਜੀ।
ਅੱਛਾ, ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ?
ਹਾਂ, ਵੇਖ ਰਿਹਾ, ਕੈਮਰਿਆਂ ਦੇ ਵਿੱਚ ਆਇਆ ਵੀ ਬਸ ਟਾਰਚ ਜਗਾ ਕੇ ਕਦੇ ਐਂ ਗਲੀਆਂ 'ਚ ਭਟਕਦੀ ਫਿਰਦੀ, ਕਦੇ ਐਂ ਭਟਕਦੀ ਫਿਰਦੀ ਮਗਰ।
ਟਾਰਚ ਲਈ ਫਿਰਦੀ ਨਾਲ?
ਹਾਂਜੀ, ਟਾਰਚ ਲਈ ਫਿਰਦੀ, ਮੋਬਾਈਲ ਦੀ ਟਾਰਚ ਜਗਦੀ ਫਿਰਦੀ ਹੈ।
ਮੋਬਾਈਲ ਵੀ?
ਹਾਂਜੀ। ਤੇ ਨਹੀਂ, ਕੋਈ ਪੁਲਿਸ ਨੇ ਭਾਲਣ ਦੀ ਕੋਸ਼ਿਸ਼ ਨਹੀਂ ਕੀਤੀ।
ਅੱਛਾ, ਪੁਲਿਸ ਨੇ ਕੋਈ ਭਾਲਣ ਦੀ ਕੋਸ਼ਿਸ਼ ਕੀਤੀ ਨਹੀਂ ਅਜੇ ਤੱਕ? ਹੂੰ ਹੂੰ
ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕਿਹੜਾ ਠੇਕਾ ਲਿਆ।
ਅੱਛਾ, ਲੱਭਣ ਦੀ ਬਜਾਏ ਕਹਿੰਦੇ ਠੇਕਾ ਲਿਆ।
ਹਾਂਜੀ। ਹਾਂਜੀ, ਠੇਕਾ ਲਿਆ। ਉਹ ਕਹਿੰਦੇ ਨੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ।
ਫਿਰ ਲੱਭਾਂਗੇ।
ਹਾਂਜੀ, ਫੇਰ ਲੱਭਾਂਗੇ।
ਕੁੜੀ ਕੀ ਕਰਦੀ ਸੀ ਸਕੂਲ ਦੇ?
ਕੁੜੀ ਕੁਛ ਵੀ ਨਹੀਂ ਕਰਦੀ ਸੀ, ਬਸ ਉਹ ਗੇਮ ਖੇਡ ਲੈਂਦੀ ਸੀ, ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ। ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂ ਉਹਦਾ ਦਿਮਾਗ 'ਚ ਕੋਈ ਡਿਪਰੈਸ਼ਨ ਸੀ।
ਗੇਮ ਕਾਹਦੀ ਖੇਡਦੀ ਸੀ?
ਪਬਜੀ ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡਦੀ।
ਅੱਛਾ, ਉਹਦੇ ਕਰਕੇ ਕੋਈ ਦਿਮਾਗ 'ਚ ਡਿਪਰੈਸ਼ਨ ਹੋ ਗਿਆ, ਚਲੀ ਗਈ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਪਰ ਹੁਣ ਮਿਲੀ ਨਹੀਂ?
ਨਹੀਂ ਮਿਲੀ। ਬੱਸ ਅੱਡੇ ਤੱਕ ਥਾਣਾ ਵੀ ਲੰਘ ਗਈ, ਬੀਕਾਨਰਿਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਵੀ ਸਾਰਾ ਹੀ ਇਹ ਮਮਦੋਟ ਏਰੀਆ ਵੇਖ ਲਿਆ ਸੀ। ਮਮਦੋਟ ਦੇ ਵਿੱਚ ਕੱਲੀ ਜਣੀ ਹੀ ਤੁਰ ਕੇ ਜਾ ਰਹੀ।
ਪਬਜੀ ਕਿੰਨੀ ਕੁ ਖੇਡਦੀ?
ਪਬਜੀ ਖੇਡਦੀ ਸੀ, ਜਿਵੇਂ ਵਿੱਚੋਂ ਕੋਈ ਘੰਟਾ ਖੇਡ ਲਿਆ ਜਾਂ ਅੱਧਾ ਘੰਟਾ ਖੇਡ ਲਿਆ।
ਕਿਤੇ ਉਹਨੇ ਤਾਂ ਨਹੀਂ ਡਿਪਰੈਸ਼ਨ 'ਚ ਨਹੀਂ ਆਉਂਦਾ?
ਹੋ ਸਕਦਾ ਉਹਦਾ ਵੀ ਹੋ ਸਕਦਾ, ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ। 100 ਸੱਜਣ 100 ਦੁਸ਼ਮਣ, ਕੁਛ ਨਹੀਂ ਕਹਿ ਸਕਦੇ।
ਜਾ ਰਹੀ ਹੈ, ਡਰ ਨਹੀਂ ਲੱਗ ਰਿਹਾ ਉਹਨੂੰ?
ਨਹੀਂ ਲੱਗ ਰਿਹਾ ਡਰ ਉਹਨੂੰ, ਨਹੀਂ ਲੱਗ ਰਿਹਾ ਡਰ ਉਹਨੂੰ।
ਕੈਮਰਿਆਂ 'ਚ ਜਾ ਰਹੀ, ਦੇਖ ਰਹੇ?
ਕੁੱਤੇ, ਹਾਂਜੀ, ਪਿੱਛੇ ਮੁੜ ਕੇ ਨਹੀਂ ਵੇਖਿਆ, 4-5 ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ।
ਠੀਕ। ਹੁਣ ਪੁਲਿਸ ਪੜਤਾਲ ਕਰੇ?
ਹਾਂਜੀ। ਕਦੇ ਕਦੇ ਹਾਂਜੀ, ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ।
ਮੋਬਾਈਲ ਵੀ ਉਹਦੇ ਕੋਲ ਹੈਗਾ?
ਹਾਂਜੀ, ਮੋਬਾਈਲ ਵੀ ਉਹਦੇ ਕੋਲ ਹੈਗਾ।
ਕਿੱਥੋਂ ਦਾ ਰਹਿਣ ਵਾਲੇ?
ਬਸ ਮਮਦੋਟ ਠਾੜ।
ਹਾਂਜੀ, ਕੀ ਨਾਮ ਤੁਹਾਡਾ?
ਪਿੰਡ ਜੱਲੋ ਕਾ ਬਲਵਿੰਦਰ ਸਿੰਘ ਨਾਮ।
ਤੇ ਕੀ ਲੱਗਦੀ ਸੀ ਆਪਣੀ?
ਇਹ ਮੇਰਾ ਮਾਮਾ ਦਾ ਲੜਕਾ ਹੈ, ਉਹਦੀ ਅੱਗੇ ਲੜਕੀ ਹੈ ਜੀ।
ਹਾਂ ਹਾਂ। ਤੇ ਕੀ ਕਰਦੀ ਸੀਗੀ, ਕਿਹੜੀ ਕਲਾਸ 'ਚ ਪੜ੍ਹਦੀ?
ਇਹ 8ਵੀਂ ਚ ਪੜ੍ਹਦੀ ਸੀ ਜੀ।
ਤੇ ਘਰੇ ਕੋਈ?
ਘਰੇ ਤਾਂ ਕੋਈ ਸਕੂਲੋਂ ਆ ਕੇ ਤੇ ਗੇਮ ਗੂਮ ਖੇਡਦੀ ਸੀ, ਨਾਲ ਪੜ੍ਹਾਈ ਕਰਦੀ ਸੀ।
ਕਾਹਦੀ ਗੇਮ ਖੇਡਦੀ?
ਗੇਮ ਆ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ, ਇਹ ਖੇਡਦੀ ਸੀ।
ਪਬਜੀ। ਹਾਂ ਹਾਂ, ਮੋਬਾਈਲ ਤੇ?
ਹਾਂਜੀ, ਮੋਬਾਈਲ ਤੇ।
ਤੇ ਕਿਸ ਤਰ੍ਹਾਂ ਉਹ ਡਿਪਰੈਸ਼ਨ ਚ ਆ ਗਈ? ਕੀ ਕਾਰਨ ਹੋ ਸੁੱਤੀ ਉੱਠ ਕੇ?
ਇਹ ਪਤਾ ਨਹੀਂ ਉਹਨੂੰ ਦੇ ਚੱਕਰ ਬਣਿਆ। ਸੁੱਤੀ ਉੱਠ ਕੇ 4 ਵਜੇ ਘਰੋਂ ਇਦਾਂ ਹੀ ਚਲੀ ਗਈ, ਪਤਾ ਹੀ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਿਆ।
ਤੇ ਫਿਰ ਅਸੀਂ ਤਾਂ ਕੈਮਰੇ ਚੈੱਕ ਕੀਤੇ ਜਾ ਕੇ, ਕੈਮਰਿਆਂ ਵਿੱਚ ਚੱਲੀ ਆ ਪਾਗਲਪਨ ਜਾਂ ਬਣ ਕੇ ਕਦੇ ਗਲੀਆਂ 'ਚ ਘੁੰਮਦੀ ਕਦੇ ਐਂ।
ਪਬਜੀ ਨੇ ਤਾਂ ਨਹੀਂ ਦਿਮਾਗ ਖਰਾਬ?
ਪਬਜੀ ਲੱਗਦਾ ਤੇ ਇਦਾਂ ਹੀ ਆ।
ਹਾਂ ਹਾਂ।
ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਏ, ਉਹਦੇ 'ਚ ਕੁੱਤੇ ਮਗਰ ਲੱਗਿਆ ਚਾਰ ਪੰਜ।
ਹਾਂ ਹਾਂ।
ਤੇ ਤੁਰੀ ਜਾਂਦੀ, ਪਿੱਛੇ ਭੌਂ ਕੇ ਨਹੀਂ ਵੇਖੀ, ਡਰਦੀ ਨਹੀਂ ਪਈ ਕੁੱਤਿਆਂ ਤੋਂ।
ਬਿਲਕੁਲ ਨਹੀਂ ਡਰ ਰਹੀ?
ਨਾ।
ਮੋਬਾਈਲ ਹੱਥ 'ਚ ਫੜਿਆ?
ਮੋਬਾਈਲ ਹੱਥ 'ਚ, ਟਾਰਚ ਜਗਦੀ ਜਾਂਦੀ ਮੋਬਾਈਲ ਦੀ।
ਪੁਲਿਸ ਹੁਣ ਕੋਈ ਪੜਤਾਲ ਨਹੀਂ ਕਰ ਰਹੀ?
ਗਏ ਸੀ ਥਾਣੇ ਬੜੀ ਵਾਰੀ, ਕਹਿੰਦੇ ਕਰਦੇ ਆ, ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫਿਰ ਕਰਾਂਗੇ।
ਕਾਹਦੀ ਰਿਪੋਰਟ ਆਈ?
ਇਹੀ ਹੈ ਜਦ ਮੋਬਾਈਲ ਦੀ।
ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਉਹ ਜੀ ਅਸੀਂ ਜਿਹੜੀ ਬਣਦੀ ਕਾਰਵਾਈ ਹੈ ਅਸੀਂ ਕਰਤੀ ਹੈ ਜੀ, ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ DVR ਲਿਖ ਕੇ ਦਿੱਤੀ ਹੈ ਫਿਰੋਜ਼ਪੁਰ ਜੀ। ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ, ਕਿਹਦਾ ਨਹੀਂ ਆਇਆ, ਕਿਹੜੇ ਪਾਸੋਂ ਕਾਲ ਹੋਈ ਆ। ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕਢਾ ਕੇ ਵੀ ਲੜਕੀ ਉਹ ਗਲੀ ਨੂੰ ਵੜਦੀ ਹੈ, ਕਦੇ ਇੱਧਰ ਵੜ ਜਾਂਦੀ, ਕਦੇ ਉੱਧਰ ਵੜ ਜਾਂਦੀ ਆ। ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ। ਹਾਂ, ਤੇ ਫਿਰ ਮੁੜ ਕੇ ਜੀ ਉਹ ਪਰਿਵਾਰ ਦੱਸਦਾ ਜੀ, ਕਹਿੰਦੇ ਸਾਡੀ ਲੜਕੀ ਜਿਹੜੀ ਏ ਉਹ ਇੱਥੇ ਬੱਸ ਅੱਡੇ ਤੇ ਆਈ ਏ, ਉਸ ਤੋਂ ਬਾਅਦ ਬੱਸ ਚੜ੍ਹ ਗਈ ਆ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ ਕੋਈ। ਹਾਂਜੀ ਹਾਂਜੀ, ਹਾਂ, ਪੜਤਾਲ ਚੱਲ ਰਹੀ ਹੈ ਜੀ।
ਪੜਤਾਲ ਹੋ ਰਹੀ? ਇਨਵੈਸਟੀਗੇਸ਼ਨ ਜਾਰੀ?
ਹਾਂਜੀ, ਇਨਵੈਸਟੀਗੇਸ਼ਨ ਜਾਰੀ ਹੈ ਜੀ।
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕਰ ਲਿਆ ਜੀ।
14 ਸਾਲਾਂ ਲੜਕੀ ਦੀ ਇਸ ਤਰੀਕੇ ਨਾਲ ਸ਼ੱਕੀ ਹਾਲਾਤਾਂ ਦੇ ਵਿੱਚ ਗਾਇਬ ਹੋਣ ਤੇ ਜਿੱਥੇ ਪਰਿਵਾਰ ਸਦਮੇ ਦੇ ਵਿੱਚ ਹੈ, ਉੱਥੇ ਪਿੰਡ ਵਾਸੀ ਵੀ ਪਰੇਸ਼ਾਨ ਨੇ ਕਿ ਆਖਰ ਪਬਜੀ ਗੇਮ ਦਾ ਅਸਰ ਬੱਚਿਆਂ ਦੇ ਦਿਮਾਗ ਤੇ ਕਿਸ ਕਦਰ ਦਾ ਹੋ ਰਿਹਾ ਹੈ ਕਿ ਉਹ ਕੀ ਕਰ ਰਹੇ ਨੇ, ਕੁਝ ਵੀ ਪਤਾ ਨਹੀਂ ਲੱਗ ਰਿਹਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।